Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਲਗਭਗ ਡੇਢ ਮਹੀਨਾ ਪਹਿਲਾਂ ਪੰਜਾਬ ਦੇ ਗਵਰਨਰ ਦਾ ਅਹੁਦਾ ਸੰਭਾਲਣ ਵਾਲੇ ਗੁਲਾਬ ਚੰਦ ਕਟਾਰੀਆ 25 ਸਤੰਬਰ ਨੂੰ ਸਰਹੱਦੀ ਖੇਤਰਾਂ ਦੇ ਦੌਰੇ ਤੇ ਨਿਕਲ ਰਹੇ ਹਨ। ਇਸ ਦੌਰਾਨ ਉਹ ਜ਼ਿਲ੍ਹਾ ਗੁਰਦਾਸਪੁਰ ਦੇ ਪਾਕਿਸਤਾਨ ਦੀ ਸਰਹੱਦ ਨਾਲ ਲੱਗਦੇ ਇਲਾਕਿਆਂ ਦਾ ਦੌਰਾ ਵੀ ਕਰਨਗੇ। ਇਸ ਦੌਰੇ ਨੂੰ ਲੈ ਕੇ ਜ਼ਿਲ੍ਹਾ ਅਧਿਕਾਰੀਆਂ ਵੱਲੋਂ ਡੇਰਾ ਬਾਬਾ ਨਾਨਕ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਵਿਖੇ ਨਸ਼ੇ ਦੀ ਰੋਕਥਾਮ ਲਈ ਸਰਹੱਦੀ ਖੇਤਰਾਂ ਵਿੱਚ ਬਣਾਈਆਂ ਗਈਆਂ ਵਿਲੇਜ ਡਿਫੈਂਸ ਕਮੇਟੀਆਂ ਦੇ ਮੈਂਬਰਾਂ ਨਾਲ ਵਿਸ਼ੇਸ਼ ਮੀਟਿੰਗ ਕੀਤੀ। ਮੀਟਿੰਗ ਵਿੱਚ ਡਿਪਟੀ ਕਮਿਸ਼ਨਰ ਉਮਾ ਸ਼ੰਕਰ ਗੁਪਤਾ ਤੋਂ ਇਲਾਵਾ ਐਸਐਸਪੀ ਪੁਲਿਸ ਜ਼ਿਲ੍ਹਾ ਗੁਰਦਾਸਪੁਰ ਦਾਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਅਤੇ ਐਸਐਸਪੀ ਪੁਲਿਸ ਜ਼ਿਲ੍ਹਾ ਬਟਾਲਾ ਸੁਹੇਲ ਕਾਸਿਮ ਮੀਰ ਵੀ ਹਾਜ਼ਰ ਸਨ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਬਾਰਡਰ ਏਰੀਆ ਦੇ ਵਿੱਚ ਮੈਨੂੰ ਦੱਸਿਆ ਗਿਆ ਕਿ ਵਿਲੇਜ ਡਿਫੈਂਸ ਕਮੇਟੀ ਬਣੀਆਂ ਹੋਈਆਂ ਨੇ, ਜਿਨ੍ਹਾਂ ਦਾ ਮਕਸਦ ਹੈ ਕਿ ਜਾਂ ਪੁਲਿਸ ਤੇ ਬੀਐਸਐਫ ਨੂੰ ਤਾਲਮੇਲ ਕਰਨਾ ਤੇ ਉਹਨਾਂ ਨੂੰ ਜੇ ਕੋਈ ਵੀ ਐਕਟੀਵਿਟੀ ਹੁੰਦੀ ਹੈ ਡਰੋਨ ਸੰਬੰਧੀ ਜਾਂ ਕੋਈ ਡਰੱਗ ਸੰਬੰਧੀ ਜਾਂ ਕੋਈ ਹੋਰ ਉਹਨਾਂ ਨੂੰ ਲੱਗਦਾ ਇਲੀਗਲ ਐਕਟੀਵਿਟੀ ਆ ਜਾਂ ਵਿਕਾਸ ਸੰਬੰਧੀ ਵੀ ਕੋਈ ਮੁੱਦੇ ਹੁੰਦੇ ਨੇ, ਤਾਂ ਉਹ ਬੀਐਸਐਫ ਤੇ ਪੁਲਿਸ ਤੇ ਸਿਵਲ ਐਡਮਿਨਿਸਟ੍ਰੇਸ਼ਨ ਨਾਲ ਸਾਂਝੇ ਕਰਨ, ਤਾਂ ਜੋ ਕਿ ਅਸੀਂ ਉਹਨਾਂ ਦਾ ਪਹਿਲ ਦੇ ਆਧਾਰ ਤੇ ਹੱਲ ਕਰ ਸਕੀਏ। ਤਾਂ ਹੁਣ ਮਾਨਯੋਗ ਨਵੇਂ ਗਵਰਨਰ ਸਾਹਿਬ ਨੇ ਜੁਆਇਨ ਕੀਤਾ ਹੈ ਤੇ ਉਹ 25 ਤਰੀਕ ਨੂੰ ਇੱਥੇ ਗੁਰਦਾਸਪੁਰ ਜਾ ਕੇ ਵਿਲੇਜ ਡਿਫੈਂਸ ਕਮੇਟੀਆਂ ਨਾਲ ਇੰਟਰੈਕਟ ਕਰਨਗੇ ਤੇ ਉਸ ਦੇ ਸੰਬੰਧ ਵਿੱਚ ਹੀ ਮੈਂ ਤੇ ਦੋਨੋਂ ਐਸਐਸਪੀ ਸਾਹਿਬਾਨ ਗੁਰਦਾਸਪੁਰ ਤੇ ਬਟਾਲਾ ਅੱਜ ਬੀਡੀਸੀ ਨਾਲ ਅਸੀਂ, ਮੈਂ ਐਜ਼ ਏ ਡਿਪਟੀ ਕਮਿਸ਼ਨਰ ਪਹਿਲੀ ਵਾਰ ਇਹਨਾਂ ਨੂੰ ਬੁਲਾ ਕੇ ਇੰਟਰੈਕਟ ਕਰ ਰਿਹਾ ਸੀ, ਤਾਂ ਕਿ ਮੈਨੂੰ ਵੀ ਪਤਾ ਚੱਲੇ ਕਿ ਇਹਨਾਂ ਦੀਆਂ ਕੀ ਸਮੱਸਿਆ ਨੇ, ਤਾਂ ਇਹਨਾਂ ਦੇ ਮਨ 'ਚ ਕੀ ਹੈਗਾ, ਸੋ that ਅਸੀਂ ਉਸ ਤੇ ਵਰਕ ਕਰ ਸਕੀਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਹੋਰ ਸਟਰੈਂਥਨ ਕਰਕੇ ਇਹਨਾਂ ਦਾ ਮੈਕਸਿਮਮ ਸਹਿਯੋਗ ਲੈ ਸਕੀਏ।
ਇੱਥੇ ਡੇਰਾ ਬਾਬਾ ਨਾਨਕ ਆਏ ਹੈਗੇ ਨੇ। ਇੱਥੇ ਅਸੀਂ ਜਿਹੜੀ ਵੱਖ-ਵੱਖ ਪਿੰਡਾਂ ਦੀ ਜਿਹੜੀ ਵੀਡੀਸੀਜ਼ ਹੈਗੀ, ਤਾਂ ਉਹਨਾਂ ਨੂੰ ਸੱਦ ਕੇ ਉਹਨਾਂ ਦੇ ਨਾਲ ਮੀਟਿੰਗ ਹੋਈ। ਤਾਂ ਇੱਕ ਤਾਂ ਬੇਸਿਕਲੀ ਉਹਨਾਂ ਦੇ ਜਿਹੜੇ ਕੁਝ ਮਸਲੇ ਸੀਗੇ, ਉਹਨਾਂ ਦੀ ਇੱਥੇ ਅਸੀਂ ਸੁਣਵਾਈ ਕਰ ਲਈ and they have been reassured ਕਿ ਉਹਦਾ ਨਿਪਟਾਰਾ ਕੀਤਾ ਜਾਵੇ। ਬਾਕੀ ਜਿਹੜਾ ਵੀਡੀਸੀਜ਼ ਦਾ ਰੋਲ ਹੈ ਇੱਕ ਐਡਮਿਨਿਸਟ੍ਰੇਸ਼ਨ ਦੇ ਨਾਲ, ਜਿਵੇਂ ਉਹ ਇੰਟੀਗ੍ਰੇਟਿਡ ਹੁੰਦੇ ਹੈ, ਤਾਂ ਉਹ ਬੇਸਿਕਲੀ ਅਗੇਨ ਅਸੀਂ ਦੁਬਾਰਾ ਉਹ ਸਾਰਾ ਚੀਜ਼ੇਂ ਡਿਸਕਸ ਹੋਈ ਕਿ ਜਿਵੇਂ ਪਿੱਛੇ ਵੀ ਕੁਝ ਕੁਝ ਪੋਜ਼ਿਟਿਵ ਡਿਵੈਲਪਮੈਂਟ ਸੀਗੀਆਂ, ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਹੈਗੀ ਪੁਲਿਸ ਨੂੰ, ਤਾਂ ਸਿਮਿਲਰਲੀ ਉਸੇ ਫੈਸ਼ਨ ਤੇ ਉਸੇ ਤਰਜ਼ ਤੇ ਉਹਨੂੰ ਫਰਦਰ ਕੰਟੀਨਿਊ ਕਰਨਾ ਐਂਡ ਉਹ ਜਿਹੜਾ ਕੋਆਰਡੀਨੇਸ਼ਨ ਹੈ ਪੁਲਿਸ ਦੇ ਨਾਲ, ਐਡਮਿਨਿਸਟ੍ਰੇਸ਼ਨ ਦੇ ਨਾਲ, ਉਹਨੂੰ ਫਰਦਰ ਸਟਰੈਂਥਨ ਕਰਨਾ, ਤਾਂ ਉਹ ਸਾਡਾ ਮੁੱਦਾ ਸੀਗਾ ਅੱਜ ਦੀ ਮੀਟਿੰਗ ਦਾ।
ਸਰ, ਇੱਕ ਨਾ
ਨਹੀਂ, ਇਹਦੇ ਵਿੱਚ ਬੇਸ਼ੱਕ ਸੈਂਸਿਟਿਵ ਏਰੀਆ ਹੈ, ਤਾਂ ਉਸ ਚੀਜ਼ ਲਈ ਸਾਡਾ ਕੋਆਰਡੀਨੇਸ਼ਨ ਚੰਗਾ ਹੈ ਬੀਐਸਐਫ ਦੇ ਨਾਲ। ਤਾਂ ਇਸ ਤੋਂ ਇਲਾਵਾ ਵੀ ਆਫ ਲੇਟ ਜਿਹੜੇ ਕੁਝ ਨਾਕੇ ਅਸੀਂ ਇੱਥੇ ਐਸਟੈਬਲਿਸ਼ ਕਰਤੇ, ਕੁਝ ਸਟਰੈਂਥਨਿੰਗ ਕੀਤੀ ਹੈ, ਕੁਝ ਫਰਦਰ ਅਸੀਂ ਪਲਾਨ ਚੱਲਦਾ ਪਿਆ, ਤਾਂ ਜਿਹੜੀ ਕੋਈ ਨਫਰੀ ਅਸੀਂ ਕੱਢ ਕੇ ਡਿਸਟ੍ਰਿਕਟ ਚੋਂ, ਬਾਕੀ ਡਿਸਟ੍ਰਿਕਟ ਚੋਂ ਅਸੀਂ ਇੱਥੇ ਡਿਪਲੋਏ ਕਰ ਰਹੇ ਹਾਂ।
Thank you.